ਹਾਂਜੀ, ਸਾਰਿਆਂ ਸਤਿ ਸ੍ਰੀ ਅਕਾਲ। ਲਾਣੇਦਾਰ ਜੀ ਚੋਂਦੇ ਧਾਰ ਤੇ ਧਾਰਾਂ ਟਾਈਮ ਹੋਇਆ ਤੇ ਹੁਣ ਆਪਾਂ ਜੀ ਮੈਸਾਂ ਨੂੰ ਚਾਰਾ ਚੂਰਾ ਪਾ ਕੇ ਹਟੇ ਆ ਜੀ, ਤੇ ਹੁਣੇ ਖਾ ਕੇ ਹਟੇ ਨੇ ਜੀ ਪਸ਼ੂ ਚਾਰਾ। ਅੰਦਰਲੇ ਪਸ਼ੂ ਖਾ ਕੇ ਹਟੇ ਚਾਰਾ ਚੂਰਾ। ਹਾਂਜੀ, ਸਾਰਿਆਂ ਸਤਿ ਸ੍ਰੀ ਅਕਾਲ। ਤੇ ਧਾਰਾਂ ਜੀ ਕੱਢ ਰਹੇ ਸੀ ਲਾਣੇਦਾਰ ਜੀ ਤੇ ਵੇਟ ਕਰ ਰਹੇ ਨੇ ਦੁੱਧ ਦੀ, ਕਿਉਂਕਿ ਭੁੱਖੇ ਨੇ ਥੋੜ੍ਹੇ ਜਿਹੇ। ਹੁਣ ਜਦ ਇਹਨਾਂ ਹੁਣ ਦੁੱਧ ਪਾਵਾਂਗੇ ਕੌਲੀਆਂ 'ਚ, ਤੇ ਤਿੰਨ ਕੁ 'ਚ ਦੋ ਜਾਣੇ ਫਿਰਦੇ ਨੇ ਉਰੇ, ਤੇ ਇਹਨਾਂ ਨੂੰ ਦੁੱਧ ਪਾ ਕੇ ਜੀ ਫੇਰ ਇਹ ਜਾਣਗੇ ਦੁੱਧ ਪੀ ਕੇ ਹੋਰ ਪਾਸੇ ਨੂੰ, ਤੇ ਫੇਰ ਇਹ ਸਵੇਰੇ ਫੇਰ ਆਉਣਗੇ ਜੀ। ਕਿਉਂਕਿ ਜਿਹਨੇ ਬਿੱਲੀਆਂ ਬਲੂੰਗੜੇ ਰੱਖੇ, ਦੁੱਧ ਜ਼ਰੂਰ ਪਾਇਆ ਕਰੋ ਜੀ, ਕੋਈ ਦਾਨ ਪੁੰਨ ਲੱਗਦਾ ਰਹਿੰਦਾ ਜੀ।
ਹਾਂਜੀ, ਹੁਣ ਪਾ ਕੇ ਹਟੇ ਇਹਨਾਂ ਦੁੱਧ, ਹੁਣ ਦੁੱਧ ਪੀ ਰਹੇ ਨੇ। ਵਿੱਚੇ ਉਹਨਾਂ ਦੀ ਮਾਂ ਆ ਗਈ, ਮਾਂ ਵੀ ਨਾਲ ਦੁੱਧ ਪੀਣ ਲੱਗ ਕੌਲੀ 'ਚ। ਤੇ ਇੱਕ ਅੱਧੇ ਵਿਚਾਰੇ ਪਿਆਸੇ ਸੀ ਦੁੱਧ ਤੋਂ, ਲਾਣੇਦਾਰ ਜੀ ਧਾਰ ਚੋ ਰਹੇ ਸੀ, ਉਹਦੇ ਕਰਕੇ ਉਡੀਕ 'ਚ ਬੈਠੇ ਸੀ।